ਸ਼ਾਮ ਦਾ ਟਾਈਮ ਹੈਗਾ, ਬਾਬਾ ਜੀ ਲੱਗ ਰਹੇ ਨੇ ਦੇਖੋ। ਇੱਧਰ ਸਾਡਾ ਫਤਿਹ ਸਿੰਘ ਜੀ ਪਏ ਨੇਗੇ, ਰੈਸਟ ਫਰਮਾ ਰਹੇ ਨੇਗੇ। ਕਿਉਂ ਫਤਿਹ ਸਿੰਘ ਜੀ, ਕੀ ਹਾਲ ਚਾਲ ਨੇ ਹੁਣ? ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਦੋਸਤ ਸਾਰੇ? I hope ਕਿ ਤੁਸੀਂ ਠੀਕ ਹੋਵੋਗੇ। ਇੱਧਰ ਫਤਿਹ ਸਿੰਘ ਜੀ, ਇੱਧਰ ਕਰੋ ਜੀ ਮਾੜਾ ਜਿਹਾ। ਪਹਿਲਾਂ ਇਹ ਦੱਸ ਤੇਰੇ ਹਾਲ ਚਾਲ ਕਿਵੇਂ ਨੇ ਹੁਣ? ਬਿਮਾਰ ਹੋ ਗਏ ਸੀ ਤੂੰ, ਇਹਦੇ ਹਾਲ ਚਾਲ ਪੁੱਛਦਾ ਗਏ ਸਨ, ਹਸਪੀਟਲ ਚੋਂ ਆਏ ਸੀਗਾ ਹਨਾ। ਅੱਜ ਇਹਦੇ ਹਾਲ ਚਾਲ ਤੁਹਾਨੂੰ ਮਿਲਾਉਣੇ ਹੈਗੇ ਵੀ ਇਹਦੇ ਕਿਵੇਂ ਹੈਗੀ ਹੁਣ ਸਿਹਤ ਕਿਵੇਂ ਹੈਗੀ। ਹਾਂਜੀ ਫਤਿਹ ਸਿੰਘ ਜੀ।
ਹਾਂਜੀ ਠੀਕ ਆ ਮੈਂ।
ਚਲੋ ਇਹ ਨਹੀਂ ਦੱਸਦਾ ਹੈਗਾ, ਕਦੇ ਖੁੱਲ੍ਹ ਕੇ ਨਹੀਂ ਦੱਸਦਾ ਹੁੰਦਾ ਇਹ ਆਪਾਂ ਨੂੰ ਹਨਾ ਵੀ ਕਿਵੇਂ ਕਿਵੇਂ ਨਹੀਂ।
ਹਾਂ ਜੀ, ਸੇਕ ਸੇਕ ਬਣਾ ਕੇ ਲਿਆਓ।
ਖੁੱਲ੍ਹ ਕੇ ਦੱਸ ਸਾਨੂੰ, ਬੈਠਾ ਹੋ ਕੇ। ਕਾਹਦਾ ਬਣਾਈਏ ਸੇਕ? ਆਲੂਆਂ ਦਾ?
ਸੇਬ, ਐਪਲ।
ਐਪਲ ਦਾ ਸੇਕ ਕਿਹਨੂੰ ਕੌਣ ਬਣਾਉਂਦਾ ਹੁੰਦਾ? ਐਪਲ ਦਾ ਸੇਕ ਗਾਇਸ ਕਿਸੇ ਨੇ ਸੁਣਿਆ ਵੀ ਐਪਲ ਦਾ ਸੇਕ ਬਣਦਾ ਹੁੰਦਾ ਗਾ? ਐਪਲ ਦਾ ਜੂਸ ਹੁੰਦਾ ਗਾ।
ਔਰ ਜੂਸ ਬਣਾ ਲਿਆ।
ਜੂਸ ਉਹ ਤਾਂ ਦੋ ਤਾਂ ਐਪਲ ਨੇ, ਉਹਨਾਂ ਦਾ ਕੀ ਬਣੂਗਾ ਜੂਸ?
ਮੇਰਾ ਮੰਗਾਇਆ ਹੈਗਾ ਜੂਸ
ਕੱਲ੍ਹ ਨੂੰ ਲਿਆ ਦੂੰਗਾ। ਭੱਜਾ ਹੁਣ ਖਹਿੜੇ ਪੈ ਪਏਗਾ। ਆ ਇਹਨਾਂ ਦੇ ਮੌਮ ਤੋਂ ਪੁੱਛ ਲਾਂਗੇ ਵੀ ਕੀ ਬਣਾ ਸਕਦੇ ਹਾਂ। ਹੈਲੋ ਜੀ,
ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਇੱਧਰ ਹਨੇਰੇ 'ਚ ਖੜੇ ਹੋਗੇ?
ਦੁੱਧ ਧਰਿਆ ਹੋਇਆ ਜੀ ਮੇਰਾ।
ਅੱਛਾ, ਆ ਸ਼ੇਕ ਮੰਗਦਾ ਮੁੰਡਾ ਤੇਰਾ, ਕੀ ਕਰੀਏ ਇਹਦਾ?
ਕਾਹਦਾ ਸੇਕ?
ਪਹਿਲਾਂ ਤਾਂ ਮੈਨੂੰ ਆਖਿਆ, ਮੈਂ ਕਿਹਾ ਉਹ ਕਾਹਦਾ ਬਣਾਈਏ, ਮੈਂ ਕਿਹਾ ਇਹ ਤਾਂ ਹੈ ਨਹੀਂ ਕੁਛ। ਕਹਿੰਦਾ ਸੇਬ ਦਾ। ਸੇਬ ਦਾ ਮੈਂ ਸ਼ੇਕ ਨਹੀਂ ਬਣਦਾ ਹੁੰਦਾ।
ਸੇਬ ਦਾ ਕਿੱਧਰੋਂ ਬਣ ਜੂਗਾ? ਇਹ ਪਤਾ ਕੀ ਹੈ, ਜਿਹੜੀ ਚੀਜ਼ ਨਹੀਂ ਘਰੇ ਹੋਊਗੀ ਉਹ ਮੰਗੂਗਾ।
ਹੂੰ, ਦੋ ਸੇਬ ਨੇ, ਕਹਿੰਦਾ ਜੂਸ। ਜੂਸ ਕਹਿੰਦਾ, ਹੁਣ ਕਹਿੰਦਾ ਜੂਸ ਦੇ ਦੋ ਸੇਬ ਦਾ।
ਜੂਸ ਕਾਹਦਾ ਕਾਹਦਾ ਦਈਏ?
ਸੇਬ ਦਾ
ਸੇਬ ਦਾ ਜੂਸ ਨਿਕਲਦਾ ਹੁੰਦਾ ਹੈਗਾ।
ਉਹ ਇਹਨਾਂ ਚੋਂ ਕਿਹੜਾ ਜੂਸ ਨਿਕਲਦਾ ਗਾ, ਉਹਦਾ ਫਲੇਵਰ ਹੁੰਦੇ ਨੇਗੇ।
ਹਾਂ, ਰੋਟੀ ਬਣ ਰਹੀ ਹੈ, ਰੋਟੀ ਖਵਾ ਉਹਨੂੰ, ਰੋਟੀ ਤੇ ਟਲਦਾ ਉਹ।
ਚਲੋ ਦੇਖਦੇ ਆ। ਸਹੀ ਗੱਲ ਆ, ਸਹੀ ਗੱਲ ਆ।
ਉਹ ਜਾ ਜਾ ਕੇ
ਹੈ ਪਤਾ ਓਏ, ਰੋਟੀ ਤੋਂ ਟਲਦਾ ਮਾਰਾ ਕਹਿ ਰਿਹਾ ਹਨਾ ਤੂੰ, ਹਨਾ? ਤੈਨੂੰ ਇਹ ਆ ਵੀ ਰੋਟੀ ਨਹੀਂ ਖਾਣੀ ਪਊਗੀ, ਤਾਂ ਹੀ ਕਹਿ ਰਹੇ ਆ ਹਨਾ, ਤਾਂ ਹੀ ਕਹਿ ਰਹੇ ਆ। ਟਿੱਡੀ ਟਿੱਡੀਏ, ਤਾਂ ਹੀ ਕਹਿਣਾ ਤੂੰ ਵੀ ਰੋਟੀ ਨਹੀਂ ਖਾਣੀ ਪਊਗੀ। ਚੱਲ ਠੋਕ ਲਾ। ਉਹ ਆ ਗਈ ਰੌਕਸੀ ਵੀ ਤਿਆਰ ਹੋ ਕੇ।
ਗਲੀਨ ਦੇਖ ਕੇ ਆਵੇ ਅੰਦਰ ਪੜਦੀ ਹੈ ਕਿ ਨਹੀਂ?
ਗੁਰਲੀਨ ਨੇ ਕਿਹੜਾ ਪੜਨਾ?
ਆ ਦੇਖ ਰੌਕਸ, ਦੇਖੀ ਇਧਰ ਉਹ ਵੀ ਖੇਡਣ ਲੱਗਿਆ ਇੱਧਰ
ਹਾਂ ਰੌਕਸੀ, ਇਹ ਤਾਂ ਇਕੱਲੇ ਫਤਿਹ ਨਾਲ ਖੇਡ ਰਹੇ ਸੀਗੇ, ਤੇਰੇ ਨਾਲ ਥੋੜੀ ਖੇਡਣ ਵਾਸਤੇ ਉੱਠਿਆ ਇਹ।
ਬਣਾਇਆ ਹੋਇਆ ਜਾਂਦਾ ਵੀ ਫਤਿਹ ਨਾਲ ਖੇਡਦਾ।
ਸੇਕ ਰੋਟੀ ਸੇਕ, ਹਾਂ ਸੇਕ ਚਾਹੀਦਾ
ਸੇਕ ਇਹ ਮਾਰਿਆ ਤੇਰੇ ਕੰਨ ਤੇ ਨਾ, ਸੇਕ ਬਹੁਤ ਨਿਕਲੂਗਾ, ਲਿਆ ਕੱਢਾਂ ਸੇਕ ਤੇਰੇ ਲਈ।
ਸੇਕ ਸੇਕ।
ਹਾਂ ਇੱਜ਼ਤ ਪੈਂਦਾ ਗਾ ਇਹ। ਹੂੰ
ਆ ਬਿਮਾਰ ਹੋ ਕੇ ਵੀ ਹਿੱਲਿਆ ਜਿਹਾ ਪਿਆ।
ਹਾਂ ਚਲੋ ਹੁਣ ਖਹਿੜੇ ਪਿਆ ਪੈ ਗਿਆ, ਦੇਖ ਲੈ। ਚਲੋ ਗਾਇਸ, ਸ਼ਾਮ ਦਾ ਟਾਈਮ ਆ, ਅੱਜ ਸ਼ਾਮ ਦੇ ਟਾਈਮ 'ਚ ਬਲੌਗ ਬਣਾਉਣਾ ਸ਼ੁਰੂ ਕੀਤਾ ਸੀਗਾ ਅਸੀਂ। ਪਹਿਲਾਂ ਦਿਨ ਦੇ ਵਿੱਚ ਕਿਤੇ ਬਿਜੀ ਸੀਗੇ ਕਾਫੀ। ਅੱਜ ਸਵੇਰੇ ਇੱਕ ਪਰੌਂਠਾ ਮਸਾਂ ਖਵਾਏ ਹੁੰਦੇ ਸੀਗੇ, ਉਹਦਾ ਪਰੌਂਠਾ ਬਣਾਇਆ ਹੋਇਆ ਸੀਗਾ ਵੀ ਚੱਲ ਖਾ ਲਾ ਮਾੜਾ ਮੋਟਾ, ਆਲੂਆਂ ਵਾਲੇ ਪਰੌਂਠੇ ਬਣਾਏ ਸੀਗੇ ਵੀ ਚੱਲ ਥੋੜ੍ਹੀ ਬਹੁਤੀ ਜਾਨ ਜੂਨ ਪੈ ਜੂਗੀ ਹਨਾ।
ਆਲੂ ਵਾਲਾ। ਕੱਲ ਸ਼ਾਮ ਨੂੰ ਕਹਿੰਦਾ ਮੈਂ ਸੇਮੀਆਂ ਖਾਣੀਆਂ ਨੇ, ਹੈ ਸੇਮੀਆਂ ਬਣਾ ਕੇ ਦਿੱਤੀਆਂ।
ਪਰ ਕਿੱਥੇ।
ਫਿਰ ਸਵੇਰੇ ਕੱਲ ਸਵੇਰੇ ਕਹਿੰਦਾ ਮੈਂ ਚੌਲ ਖਾਣੇ ਆ, ਚੌਲ ਬਣਾ ਕੇ ਦਿੱਤੇ।
ਹੂੰ
ਖਾਂਦਾ ਖੁੰਦਾ ਕੁਛ ਨਹੀਂ ਹੈਗਾ।
ਚੱਲ ਖਾਊਗਾ, ਬਣਾਓ ਤੁਸੀਂ, ਮੈਂ ਖਵਾਉਂਗਾ ਅੱਜ ਇਹਨੂੰ।
ਅੱਜ ਅੰਦਰ ਗਲੀ ਨੂੰ ਦੇਖ ਲਾਂਗੇ, ਬਾਬਾ ਜੀ ਵੀ ਹਟ ਗਏ। ਪੜ੍ਹ ਰਹੀ ਹੈ ਗਲੀ, ਕੀ ਕਰ ਰਹੀ ਹੈ?
ਪੜ੍ਹਨੀ ਆ।
ਟੀਵੀ ਤਾਂ ਦੇਖ ਰਹੀ ਸੀ ਹੈ? ਫਤਿਹ ਤੂੰ ਆਇਆ ਸੀਗਾ।
ਉਹ ਝੂਠ ਬੋਲੀ ਜਾਂਦਾ।
ਚਲੋ ਲੱਗੇ ਪਏ ਨੇ ਗਾਇਸ ਦਵਾ ਦਵ ਪੜਨ ਵਾਸਤੇ। ਇਹਨਾਂ ਮਾਮ ਜੋ ਰੋਟੀ ਬਣਾ ਕੇ ਲਿਆਉਂਦੇ ਨੇ ਕਿ ਫਿਰ ਦੇਖਦੇ ਹਾਂ ਕਿ ਵੀ ਕੌਣ ਖਾਂਦਾ ਕੌਣ ਛੱਡਦਾ। ਜਿਹਨੇ ਅੱਜ ਖਾ ਲਈ ਰੋਟੀ ਬਈ, ਉਹ ਤਾਂ ਬਣ ਜਾਊਗਾ ਵਿਨਰ ਅੱਜ ਦਾ ਸਾਡਾ ਸੰਡੇ ਵਿਨਰ, ਠੀਕ ਆ? ਜਿਹਨੇ ਨਾ ਖਾਧੀ ਉਹ ਰਹਿ ਜਾਊਗਾ ਲੂਜ਼ਰ। ਫਤਿਹ ਸਿੰਘ ਜੀ
ਆਲਾ ਆਈ ਬੈਠਾ ਮੇਰਾ ਕਾਰਟੂਨ। ਚੱਲ ਬੈਠਾ, ਹੋਰ ਰੋਟੀ ਖਾ ਹੁਣ।
ਮੈਂ ਆਇਆ ਖਾਣਾ ਖਾਇਆ। ਹਾਂ।
ਆਲੂ ਬੜੀਆਂ ਕਿਉਂ ਧਰੀਆਂ ਭੂਆ ਭਤੀਜੀ, ਹਾਂ ਕੀ ਕਹਿੰਦੇ, ਆਲੂ ਬੜੀਆਂ ਕਿਉਂ ਧਰੀਆਂ ਭੂਆ ਭਤੀਜੀ ਕਿਉਂ ਲੜੀਆਂ, ਲੈ ਕਹਾਵਤ ਹੁੰਦੀ ਆ ਇਹ।
ਉਹ ਪਹਿਲੀ ਵਾਰ ਸੁਣੀ ਹੈਗੀ,
ਪਹਿਲੀ ਵਾਰ ਸੁਣੀ ਆ? ਹੁੰਦੀ ਆ ਇਹ।
ਮੈਂ ਨਹੀਂ ਸੁਣੀ ਕਦੇ ਪਹਿਲਾਂ।
ਅੱਛਾ, ਖਾਣੀ ਆ ਸਭ ਤੇ ਆਪੇ ਖਾ ਰਿਹਾ ਹੈਗਾ, ਰੋਟੀ ਖਾਣੀ ਹਾਂਜੀ।
ਵੈਰੀ ਗੁੱਡ ਬਾਈ, ਇਹਦਾ ਮਤਲਬ ਠੀਕ ਹੋ ਗਿਆ ਫਤਿਹ।
ਹਾਂ, ਮੈਂ ਸਾਨੂੰ ਹੋਲੀਆਂ ਨੂੰ ਕਿਹਾ ਸੀ ਉਹ ਬੁਖਾਰ ਚੈੱਕ ਕਰਨ ਵਾਲਾ।
ਕੀ
ਹਾਂ ਬਈ, ਉਹ ਨੀ ਲੈ ਕੇ ਆਏ, ਥਰਮਾਮੀਟਰ ਨਹੀਂ ਲੈ ਕੇ ਆਏ ਤੁਸੀਂ।
ਥਰਮਾਮੀਟਰ? ਥਰਮਾਮੀਟਰ ਲਿਆ ਦੂੰ ਮੈਂ ਤੈਨੂੰ, ਕੱਲ ਨੂੰ ਲਿਆ ਦੂੰਗਾ। ਯਾਦ ਨਹੀਂ ਰਹਿੰਦਾ ਇੱਕ ਤਾਂ ਮੇਰੇ, ਮੈਂ ਭੁੱਲ ਜਾਣਾ।
ਮੈਂ ਕੱਲ ਉਹ ਵੀ ਲੈ ਕੇ ਆਣਾ ਸੀ, ਸੇਕ ਬਣਾਉਂਦੀ ਹੈ।
ਸੇਕ ਬਣਾਉਣਾ ਕੀ?
ਕਾਹਦਾ ਸੇਕ ਖਾਏਗਾ, ਪੀਏਗਾ? ਖਾਏਗਾ ਮੈਂ ਕਰਦੀ ਹਾਂ।
ਸੇਕ ਖਾਂਦੇ
ਹੋਰ ਸੇਕ ਖਾਂਦੇ ਹੁੰਦੇ ਨੇਗੇ।
ਕਾਹਦਾ ਪੀਏਗਾ?
ਆ ਕਿੰਨੂ ਕਿੰਨੂ
ਹੈਂ? ਕਿੰਨੂ? ਕਿੰਨੂ ਦਾ ਸੇਕ ਥੋੜੀ ਹੁੰਦਾ ਗਾ।
ਤੂੰ ਵੀ ਪੁੱਠਾ ਚੱਲਦਾ ਯਾਰ ਫਤਿਹ।
ਹਾਂ, ਇੱਕ ਦਿਨ ਮੈਂ ਤੈਨੂੰ ਸ਼ਾਹੀ ਪਨੀਰ ਬਣਾ ਕੇ ਦੂੰਗੀ, ਸ਼ਾਹੀ ਪਨੀਰ ਖਾਏਗਾ? ਆਏ ਕੀ ਆ, ਐਨੀ ਬੁਰਕੀ ਅੜ ਗਈ ਤੇਰੀ ਹੈ।
ਪਾਣੀ।
ਉਹ ਗੁਰਲੀਨ ਨੂੰ ਬਹੁਤ ਪਸੰਦ ਹੈ। ਗੁਰਲੀਨ ਤਾਂ ਖੁਸ਼ ਹੋ ਗਿਆ, ਸਮਾਈਲ ਆ ਗਈ ਵੀ ਸ਼ਾਹੀ ਪਨੀਰ ਬਣ, ਸ਼ਾਹੀ ਪਨੀਰ ਬਣਾਵਾਂਗੇ, ਠੀਕ ਆ, ਖਵਾਵਾਂਗੇ ਤੈਨੂੰ ਸ਼ਾਹੀ ਪਨੀਰ। ਪਤਾ ਨਹੀਂ ਤਾਂ ਆਲੂ ਦੇ ਦੋ ਜਿੰਨੇ ਮਰਜ਼ੀ, ਸ਼ਾਹੀ ਪਨੀਰ ਨਹੀਂ ਖਾਂਦਾ ਹੈਗਾ। ਤੁਸੀਂ ਕੀ ਖਾਓਗੇ ਜੀ?
ਜੋ ਮਰਜ਼ੀ ਲਿਆ ਦੋ, ਉਹੀ ਖਾ ਲਾਂਗੇ ਇਸ ਤਾਂ।
ਮੈਂ ਮਾਮਾ ਹਜੇ ਹਾਂ ਪਾਣੀ।
ਫਿਰ ਵੀ ਓਟਸ
ਓਟਸ ਨਾ, ਓਟਸ ਲਿਆ ਦੇ, ਚਲੋ
ਥੋੜੇ ਜਿਹੇ, ਸਬਜ਼ੀ ਆ, ਦਾਲ ਪਾ ਲਿਆ ਵਿੱਚ।
ਖਾ ਲਿਆ।
ਹਾਂ, ਮੈਨੂੰ ਜਾ ਲਿਆ ਦੋ
ਹਾਂ, ਦਾਲ ਤਾਂ ਪਈ ਆ ਤੇਰੇ ਲਵੇ,
ਖਾਣ ਨੂੰ।
ਖਾਣ ਨੂੰ ਤਾਂ ਹੈਗੀ ਸਹੀ ਆ।
ਥੋੜਾ ਕੀ ਇਹ ਕੀ ਪੀਣ ਨੂੰ ਹੈਗੀ ਤੈਨੂੰ ਦਾਲ?
ਆ ਮੈਂ ਹੁਣ ਸੋਨੂੰ ਬੋਲੇ ਦਾ ਪਿੰਦੇ ਨੇ।
ਹਾਂ, ਤੂੰ ਵੀ ਗਲਤ ਬੋਲਿਆ ਹੁਣ ਲਿਆ।
ਮੈਂ ਤਾਂ ਤੈਨੂੰ ਕਹਿ ਰਿਹਾ ਹੈਗਾ ਵੀ ਦਾਲ ਖਾਣ ਨੂੰ ਹੀ ਹੁੰਦੀ ਆ, ਪੀਣ ਨੂੰ ਥੋੜੀ ਹੁੰਦੀ ਹੈਗੀ।
ਹਾਂ, ਅਰੇ ਮੈਂ ਵੀ ਕਹਿ ਰਿਹਾ, ਮੈਂ ਬਾਅਦ ਚ ਖਾਊਗਾ।
ਗੁੱਡੀ ਤੂੰ ਨਹੀਂ ਖਾਂਦੀ
ਕੀ?
ਰੋਟੀ?
ਨਾ।
ਇੱਧਰ ਆ, ਉੱਥੇ ਬੈਠੀ ਆ ਚੁੱਪ ਚਾਪ ਕਰੀ
ਰੋਟੀ ਰੋਟੀ ਨਹੀਂ ਖਾ ਕੇ ਰਾਜੀ ਇਹ ਦੋਵੇਂ ਜਣੇ, ਬਸ ਹੋਰ ਦੇ ਆਲੂ ਮੈਗੀ ਪਾਸਤਾ ਜਾਂ ਕੁਛ ਖਾ ਲੈਣਗੇ।
ਆ ਜਾ।
ਡਾਕਟਰ ਨੇ ਕਿਹਾ, ਕਹਿੰਦਾ ਐਡੇ ਐਡੇ ਟੀਕੇ ਕੱਢ ਦੂੰ ਜੇ ਇਹਨਾਂ ਨੇ ਸਬਜ਼ੀ ਦਾਲ ਸਬਜ਼ੀ ਕੋਈ ਨਾ ਖਾਧੀ। ਫਤਿਹ ਤਾਂ ਲੱਗ ਗਏ ਹੁਣ, ਫਤਿਹ ਤਾਂ ਖਾਇਆ ਕਰੂ, ਜੇ ਨਹੀਂ ਖਾਊਗਾ ਨਾ ਮੈਂ ਦੁਬਾਰੇ ਲਾ ਦੂੰ, ਕਿਹਾ ਨਾ ਉਹਨੇ।
ਲਾਈਟਾਂ ਦੇਖ ਲਓ ਕਿਵੇਂ ਝਮੱਕੇ ਮਾਰਨ ਲੱਗੀਆਂ ਪਈਆਂ ਨੇ, ਜਿਵੇਂ ਅੰਡਰਟੇਕਰ ਨੇ ਆਉਣਾ ਹੁੰਦਾ ਵਾ।
ਰੋਟੀ ਖਾ ਲਓ ਤੂੰ ਪਹਿਲਾਂ ਪਹਿਲਾਂ, ਫਿਰ ਥੱਪੜ ਮਾਰਨੇ ਪੈਣਗੇ।
ਅੱਖਾਂ ਵਾਸਤੇ ਗੱਲ ਕਹਿੰਦੇ ਚਾਰ ਸੀਸੀਆਂ ਪਈਆਂ ਨੇ ਦੇਖ ਸਾਹਮਣੇ ਦਵਾਈ ਵਾਲੀਆਂ ਜਿਹੜੀਆਂ ਪੀਣੀਆਂ ਨਹੀਂ ਫਤਿਹ।
ਹੂੰ, ਆਹ ਦੇਖ ਲਾ, ਢੇਰ ਲੱਗਿਆ ਹੋਇਆ ਤੇਰਾ ਸ਼ੀਸ਼ਿਆਂ ਦਾ।
ਕਹਿੰਦੇ ਕੱਲ ਨੂੰ ਫੇਰ ਆਉਣੀ ਆ ਮੈਡੀਸਨ, ਕੱਲ ਨੂੰ ਫੇਰ ਲੈ ਕੇ ਆਉਣੀ ਆ, ਕੱਲ ਨੂੰ ਫੇਰ।
ਕੱਲ੍ਹ ਨੂੰ ਫੇਰ ਇੰਨੀਆਂ ਆ ਜਾਣਗੀਆਂ।
ਐ ਨਹੀਂ ਪਤਾ ਤੂੰ ਅੱਧੇ ਦੇ ਦੇ ਇੱਕ ਅੱਧੀ, ਘੱਟ ਤਾਂ ਨਹੀਂ ਦਿੰਦਾ ਹੈਗਾ, ਵੱਧ ਭਾਵੇਂ ਦੇ ਦੇ।
ਹੂੰ,
ਆ ਜਾਓ ਆਪਾਂ ਰੋਟੀ ਪਾਈਏ ਹੁਣ। ਲੈ ਉਹ ਦੇਖ, ਉਹਨੂੰ ਐ ਹੁੰਦਾ ਵੀ ਰੋਟੀ ਅੰਦਰ ਵਾ ਕੇ ਹੁਣ ਮੇਰੀ ਰੋਟੀ ਆਊਗੀ।
ਹੋਰ ਰੌਕਸੀ ਵੀ ਉਡੀਕ ਰਹੀ ਤੈਨੂੰ ਖੜੀ, ਉਹ ਦੇਖ।
ਆਏ ਪਾਈਏ ਰੋਟੀ ਰੌਕਸੀ ਨਾਲ ਥੋੜੇ ਓਟਸ ਬਣਾ ਕੇ ਦੇਈਏ।
ਹੂੰ, ਲਿਆ ਲਿਆ ਲਿਆ। ਅਸੀਂ ਤਾਂ ਅਸੀਂ ਨਹੀਂ ਬਾਈ ਹੁਣ ਨਿਕਲਦੇ ਕਮਰੇ ਚੋਂ ਬਾਈ, ਬਹੁਤ ਕੰਮ ਕਰਿਆ ਦਿਨ ਦੇ ਵਿੱਚ।
ਆ ਜਾਓ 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 ਆ ਜਾਓ। ਕੀ ਕਰਿਆ ਸੀਗਾ?
ਕੰਮਕਾਰ ਹੁੰਦੇ ਨੇ ਜਿਹੜੇ, ਹੁਣ ਉਹੀ ਕੰਮਕਾਰ ਆ।
ਕਿਹੜੇ ਕੰਮ
ਦਾਦਾ ਸੁਣਾ ਮੈਂ ਪਰ
ਪੈਂਪਰ ਲਾਇਆ ਹੁੰਦਾ ਸਮਾਰ ਕੇ ਹੁਣ ਸੁੱਕ ਜਾਂਦਾ।
ਲੈ
ਦੋਨੇ ਮਾਮਾ ਧੀਆਂ ਇੱਕੋ ਜਿਹੀਆਂ।
ਆਓ ਬਾਪ ਪੁੱਤ ਨਹੀਂ ਇੱਕੋ ਜਿਹੇ ਹੈਗੇ, ਮਾਮਾ ਧੀ ਇੱਕੋ ਜਿਹੇ।
ਹਾਂਜੀ, ਤੁਸੀਂ ਦੱਸੋ।
ਮੈਂ ਨਾ ਚਾਰ ਵਜੇ ਟਿਊਸ਼ਨ ਗਿਆ ਹਨਾ,
ਹਾਂ,
ਹੋਰ ਮੈਂ ਆਇਆ ਪੰਜ ਵਜੇ ਟਿਊਸ਼ਨ ਤੋਂ।
ਅੱਛਾ, ਫੇਰ ਫੇਰ ਕੀ ਤੈਨੇ ਕੱਦੂ ਚ ਤੀਰ ਮਾਰਤਾ?
ਮੇਰੇ ਸਾਡੇ ਤੇ ਮਾਰਿਆ।
ਠੀਕ ਵਾਲਾ ਤੂੰ ਮਾਰਤਾ ਨੇ ਤੀਰਾ। ਹਾਂਜੀ ਗਾਇਸ, ਮੈਂ ਵੀ ਆਪਣਾ ਓਟਸ ਵਗੈਰਾ ਖਾਣਾ ਗਾ, ਹੁਣ ਬਣਾਉਣ ਬਣਾ ਕੇ ਲੈ ਕੇ ਆਉਂਦੇ ਨੇ ਕਿ ਨਹੀਂ ਆਉਂਦੇ।
ਡੈਡ,
ਮੇਰੇ ਹਜੇ ਪ੍ਰੋਟੀਨ ਵੀ ਪਿਆ ਗਾ, ਪ੍ਰੋਟੀਨ ਵੀ ਬਣਾਉਣਾ ਹੈਗਾ। ਮੇਰੇ ਵਾਸਤੇ ਤਾਂ ਮੈਨੂੰ ਆਪ ਹੀ ਮਸ਼ੱਕਤ ਕਰਨੀ ਪਊਗੀ। ਜਾਨਾ ਗਾ ਹੁਣ, ਦੇਖਦਾ ਉਹਨਾਂ ਦੇ ਪਿੱਛੇ ਪਿੱਛੇ ਵੀ ਕੁਝ ਬਣਾ ਕੇ ਵੀ ਲਿਆਉਂਦੇ ਨੇ ਕਿ ਨਾ। ਹਾਂ ਡੈਡ ਦੇ ਬੱਚੇ, ਤੂੰ ਦੱਸ, ਰਹਿ ਗਿਆ ਕੁਛ ਤੇਰਾ ਜੀ?
ਉਹ ਕੀ ਬੋਲੇ ਸੀ?
ਮੈਨੂੰ ਤਾਂ ਆਪ ਨਹੀਂ ਪਤਾ ਕੀ ਬੋਲੇ ਸੀ।
ਕੀ ਬੋਲੇ ਸੀ? ਦੱਸ ਦੋ।
ਓਟਸ
ਨਹੀਂ, ਉਸ ਤੋਂ ਪਹਿਲਾਂ
ਓਟਸ ਤੋਂ ਪਹਿਲਾਂ I don't know.
ਦੱਸ ਦੋ।
ਸਹਿਤੀ ਹਵਾ ਹੋ ਗਈ ਹੋਈ ਸਾਡੇ ਵੱਲ ਦੀ।
ਇਹ ਤਾਂ
ਇਹ ਤੋਂ ਪਹਿਲਾਂ ਕੀ ਬੋਲੇ ਸੀ ਮੈਂ? ਬਸ ਹੀ ਲਈ ਸੀ।
ਇਹ ਇਹ ਤਾਂ
ਹਾਂ, ਇਹ ਤੋਂ ਪਹਿਲਾਂ ਨਹੀਂ ਹੁਣ ਯਾਦ, ਇੰਨੀ ਮੈਮਰੀ ਨਹੀਂ ਹੈਗੀ, ਮੈਮਰੀ ਛੋਟੀ ਹੈਗੀ।
ਆ ਜਾਓ, ਇੱਕ ਚੀਜ਼ ਦਿਖਾਈਏ ਰੌਕਸੀ ਦੀ।
ਡੈਡ, ਹਾਂ ਸੱਚ।
ਕੀ
ਆ ਜਾ ਡਾੜਾ ਤੇ ਪੁੱਛ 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 ਖੜ ਜਾ ਰੌਕਸੀ, ਖੜ ਜਾ।
ਖਾਣਾ ਵਾਦਾ ਭਾਈ ਗੱਲਾਂ ਹੀ ਦਿਖਾਊਗੀ ਗੁੱਸੇ।
ਕੀ ਖਾਏਂਗੀ? ਕੀ ਖਾਏਂਗੀ? ਕੀ ਖਾਏਂਗੀ ਰੌਕਸੀ? ਕੀ ਖਾਏਂਗੀ?
ਨੀਚੇ ਰੱਖ ਕੇ ਦੱਸ, ਨੀਚੇ ਰੱਖ ਕੇ ਦੱਸ। ਖੜ ਜਾ, ਖੜ ਜਾ ਭਰਾ।
ਖੜ ਜਾ। ਨੋ ਨੋ, ਸਿਟ, ਬੈਠ।
ਨੋ
ਕੀ ਖਾਏਂਗੀ? ਕੀ ਖਾਏਂਗੀ? ਹੈ ਰੌਕਸੀ, ਕੀ ਖਾਏਂਗੀ? ਕੀ ਖਾਏਂਗੀ?
ਰੌਕਸੀ ਡਰਾਤੀ ਤੁਸੀਂ ਤਾਂ।
ਓਏ ਨੋ, ਖੜ ਜਾ, ਖੜ ਜਾ, ਜਾ ਜਾ।
ਨੋ ਨੋ।
ਅੱਛਾ, ਬੈਠ ਜਾ।
ਇਹ ਕਹਿੰਦੇ ਮੈਂ ਇੱਕ ਚੀਜ਼ ਸਿਖਾਈ ਰੌਕਸੀ ਨੂੰ।
ਸਿਟ। ਕੀ ਖਾਏਂਗੀ?
ਦੇਖ ਲੈ ਕਿਸ ਕਿਆ ਹੈਗਾ।
ਕੀ ਖਾਏਂਗੀ? ਕੀ ਖਾਏਂਗੀ? ਕੀ ਖਾਏਂਗੀ ਰੌਕਸੀ? ਤੂੰ ਦੱਸ, ਕੀ ਖਾਏਂਗੀ?
ਕੀ ਖਾਣਾ ਗਾ ਰੌਕਸੀ? ਕੀ ਖਾਣਾ? ਕੀ ਖਾਣਾ? ਆਹ ਖਾਣਾ।
ਹਜੇ ਨਹੀਂ ਖਾਣਾ, ਪਹਿਲਾਂ ਦੱਸ ਕੀ ਖਾਏਂਗੀ। ਪਹਿਲਾਂ ਦੱਸਿਆ।
ਸੌ ਵਾਰ ਤਾਂ ਪੁੱਛ ਲਿਆ ਗੱਲ ਨਹੀਂ ਤੇ।
ਖੜ ਜਾ।
ਹੋਰ ਕਿੰਨਾ ਖੜੀਏ ਹੁਣ ਅਸੀਂ?
ਕੀ ਖਾਏਂਗੀ? ਕੀ ਖਾਏਂਗੀ ਰੌਕਸੀ?
ਰੋਟੀ ਖਾਊਂਗਾ ਨਹੀਂ ਬਸ ਮੈਂ ਸਿੱਧੀ ਹੁਣ।
ਤੁਸੀਂ ਪੁੱਛ ਲਓ।
ਕੀ ਖਾਏਂਗੇ ਰੌਕਸੀ, ਦੱਸ ਦੇ।
ਕੀ ਖਾਏਗੀ ਰੌਕਸੀ? ਆਹ ਖਾਣਾ ਕਹਿੰਦੀ, ਆਹ ਖਾਣਾ ਕਹਿੰਦੀ, ਖਾ ਕੇ ਦੱਸਦੀ ਆ।
ਖਾਣਾ ਨਹੀਂ ਹਜੇ, ਪਹਿਲਾਂ ਦੱਸ ਕੀ ਖਾਏਂਗੀ?
ਦੁਬਾਰਾ ਸਿਖਾਈ ਇਹਨੂੰ, ਕੱਲ ਨੂੰ ਟਿਊਸ਼ਨ ਲਈ।
ਆਹ ਖਾਊਂਗੀ।
ਚਲੋ ਮੈਂ ਇਹ ਤਾਂ ਫੇਲ ਗੱਲ ਨਹੀਂ ਦਾ।
ਪਹਿਲਾਂ ਦੱਸ ਕੀ ਖਾਏਂਗੀ?
ਹੁਣ ਮੈਨੂੰ ਦੱਸੋ ਮੇਰੇ ਵਾਸਤੇ ਕੀ ਬਣਾਇਆ ਤੁਸੀਂ ਰਸੋਈ ਮਾ?
ਕੀ ਬਣਾ ਕੇ ਦੇਵਾਂ ਤੁਹਾਨੂੰ ਦੱਸੋ? ਓਟਸ।
ਹੋਰ ਕੀ ਬਣਾਇਆ? ਮੈਨੂੰ ਤਾਂ ਸ਼ੇਕ ਹੀ ਬਣਾ ਦੇ, ਮੇਰਾ ਢਿੱਡ ਜਿਹਾ ਭਰਿਆ ਪੈਗਾ।
ਬਸ ਫਿਰ ਖਾਓ ਹੀ ਨਾ ਤੁਸੀਂ।
ਸ਼ੇਕ ਬਣਾ ਦੇ, ਕੁਛ ਨਹੀਂ ਖਾਣਾ।
ਬਸ ਠੀਕ ਆ।
ਉਹ ਮੇਰੇ ਭਿਉਂਦੇ ਆ ਦੇਖੋ ਐਸ ਨਰਸ ਨੇਗੇ, ਨਰਸ ਦਾ ਮੈਂ ਸਾਰਾ ਡੱਬਾ ਭਰ ਲਿਆ।
ਡੱਬਾ ਭਰ ਰੱਖਿਆ। ਮੇਰੇ ਵਰਗੀ ਦੀ ਨਾ ਤਾਂ ਹੀ ਤਾਂ ਢੂਹੀ ਦੁਖਦੀ ਜਾਂ ਮੈਂ ਕੁਛ ਖਾਂਦੀ ਨਹੀਂ ਹੈਗੀ। ਇਹ ਇਹ ਦੇ ਇਹ ਜਾਂ ਕੁਛ ਸਿੱਟੀਆਂ ਇਹ ਸਰੀਰ ਤੇ ਇਹ ਸਰੀਰ ਵੀ ਐਨ ਪਿਆਗਾ, ਕੁਛ ਦੁਖਦਾ ਵੀ ਨਹੀਂ ਹੈਗਾ।
ਤੇ ਖਾ ਲਿਆ ਕਰ, ਦੇ ਤਾਂ ਸਾਰੇ ਵਾਸਤੇ ਆ, ਇਹ ਸਾਰਿਆਂ ਵਾਸਤੇ ਹੈ ਜੀ, ਸਾਰੇ ਵਾਸਤੇ ਹੈਗਾ, ਹਰ ਇੱਕ ਬੰਦਾ ਇਹ ਖਾ ਸਕਦਾ। ਆਏ ਪਿਓ ਓ ਜੋ ਬੋ ਜੋ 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 ਮੈਂ ਕਹਿੰਦਾ ਤੂੰ ਕੋਈ ਵੀ ਖਾ ਸਕਦਾ, ਮੇਰੀ ਤਾਂ ਗੱਲ ਹੀ ਨਹੀਂ ਸੁਣਦੀ ਹੈਗੀ।
ਇਹ ਖਾਧਾ ਨਹੀਂ ਜਾਂਦਾ ਨਾ ਮੇਰੇ ਵਰਗੀ ਤੋਂ।
ਚਲੋ ਗਾਇਸ ਸ਼ੇਕ ਆਉਂਦਾਗਾ, ਜਦ ਤੱਕ ਆਪਾਂ ਬੈਠਦੇ ਆਂਗੇ ਵੇਟ ਕਰਦੇ ਆਂਗੇ ਆਪਣੇ ਸ਼ੇਕ ਦੀ।
ਕਿੰਨਾ ਸਮਾਂ
ਭੱਜ ਗਈ।
ਰੌਕਸੀ,
ਰੌਕਸੀ
ਉਰੇ ਆ ਰੌਕਸੀ,
ਰੱਖੀ।
ਅੱਖਾਂ ਰੌਕਸੀ ਤੇਰੀਆਂ ਭੂਤ ਬਣੀਆਂ ਪਈਆਂ ਨੇ।
ਰੌਕਸੀ।
ਲਓ ਜੀ ਗਾਇਸ, ਰੋਟੀ ਪਾਣੀ ਤਾਂ ਖਾ ਲਿਆ ਗਿਆ ਬੱਚਿਆਂ ਨੇ ਤੇ ਹੁਣ ਇਹਨਾਂ ਨੂੰ ਦਵਾਈਆਂ ਦਵਾਈਆਂ ਦਿੰਦੇ ਹੈਗੇ। ਫਤਿਹ ਦੇ ਦੇਖੋ ਦਵਾਈਆਂ ਦਾ ਢੇਰ ਲੱਗਿਆ ਹੋਇਆ। ਫਤਿਹ ਸਿੰਘ ਜੀ ਆ ਜਾਓ, ਦਵਾਈਆਂ ਸ਼ੁਰੂ ਕਰੀਏ ਹੁਣ ਆਪਾਂ। ਲਓ ਗਾਇਸ, ਹੁਣ ਇਹਨੂੰ ਫਤਿਹ ਨੂੰ ਦਵਾਈਆਂ ਦੇਣ ਦਾ ਟਾਈਮ ਹੋ ਗਿਆ ਹੈਗਾ। ਸਭ ਤੋਂ ਪਹਿਲਾਂ ਤਾਂ ਫਤਿਹ ਸਿੰਘ ਆ ਜਾਓ, ਉਹਨਾਂ ਨੂੰ ਆ ਜਾ, ਐ ਭੱਜਣਾ ਨਹੀਂ ਹੈਗਾ ਹੁਣ ਦਵਾਈਆਂ ਤੋਂ, ਇਹ ਤਾਂ ਲੈਣੀ ਪੜੇਗੀ ਬੱਚੇ। ਇਹ ਤਾਂ ਖਤਮ ਆ ਤੇਰੀ ਲੈ
ਰੌਕਸੀ ਤਾਂ ਤਿਆਰ ਹੋਈ ਖੜੀ ਆ, ਮੈਂ ਲੈ ਲੈਂਦੀ ਆ।
ਰਕਸੀ, ਲੈ ਆ ਫੜ,
ਮੇਰੇ ਖਤਮ ਹੋ ਗਈ।
ਕੋਈ ਨਾ, ਕੱਲ ਆ ਜੂਗੀ ਤੇਰੀ ਇਹ ਨਵੀਂ। ਬਾਲੀ ਟੈਨਸ਼ਨ ਜੀ ਨਾ ਲੈ, ਖਤਮ ਹੋ ਗਈ।
ਪਰਸੋਂ ਵਾਲਾ ਕੱਲ੍ਹ ਦਾ ਦਿਨ ਮਾਫ, ਕੱਲ੍ਹ ਦਾ ਦਿਨ ਮਾਫ ਆ, ਪਰਸੋਂ ਨੂੰ ਆਊਗੀ ਗਾਇਸ ਫਤਿਹ ਵਾਸਤੇ ਨਵੀਂ ਦਵਾਈ। ਲਓ ਜੀ, ਤੇ ਮੈਂ ਇੱਕ ਰਹਿ ਗਈ ਲਾਸਟ ਲਾਸਟ ਲਾਸਟ।
ਇਹ ਤਾਂ ਮੇਰੀ ਵੀ ਆ,
ਐਸਾ ਦੇਖ ਲਿਆ ਜ਼ਿਆਦਾ ਨਾ।
ਇਹ ਤਾਂ ਮੇਰੀ ਵੀ ਆ ਕੈਲਸ਼ੀਅਮ ਵਾਲੀ।
ਨਹੀਂ ਨਹੀਂ ਦੇਖਦਾ, ਜੇ ਖਾਣਾ ਪੀਣਾ ਮੈਂ ਸਬਜ਼ੀਆਂ ਵਗੈਰਾ ਖਾਣਾ ਤਾਂ ਨਹੀਂ ਹੈ, ਤੂੰ ਖਾਂਦਾ ਪੀਂਦਾ ਨਹੀਂ ਤਾਂ ਤੇਰੇ ਹੈ ਨਹੀਂ ਕੋਈ।
हाँ,
ਨਾ ਹੁਣ ਗੱਲੀ ਦੀ ਵਾਰੀ ਆਈ।
ਖੁਦ ਲੈਣ ਲੱਗ ਗਿਆ।
क्या मरीना कैसा लग गया?
ਲਓ ਗਾਇਸ, ਦਵਾਈਆਂ ਦਵਾਈਆਂ ਇਹਨਾਂ ਨੇ ਲੈਣੀਆਂ ਨੇ। ਮੋਮ ਇਹਨਾਂ ਦੇ ਫੋਨ ਤੇ ਲੱਗੇ ਪਏ ਨੇ ਰਿਸ਼ਤੇਦਾਰ ਨਾਲ ਆਪਣੇ ਨਾਲ ਗੱਲਾਂ ਬਾਤ- ਬਾਤਾਂ ਮਾਰਨ ਵਾਸਤੇ ਹਨਾ। ਤੇ ਦਵਾਈ ਲੈ ਕੇ ਫਤਿਹ ਨੂੰ ਤਾਂ ਹੁਣ ਕਰਾਉਣੇ ਕਿ ਰੈਸਟ, ਕੱਲ੍ਹ ਨੂੰ ਇਹਦਾ ਪੇਪਰ ਵੀ ਹੈਗਾ ਹਨਾ। ਫਤਿਹ ਫਤਿਹ ਕਾਹਦਾ ਪੇਪਰ ਹੈ ਕੱਲ੍ਹ ਨੂੰ?
ਮੈਂ
ਮੈਂ ਤਾਂ ਮੈਂ ਤਾਂ ਪੇਪਰ ਹੋਣਾ ਗਾਇਸ ਇਹਦਾ ਕੱਲ੍ਹ ਨੂੰ। ਅੱਜ ਪੜ੍ਹਿਆ ਲਿਖਿਆ, ਟਿਊਸ਼ਨ ਵੀ ਹੈਗਾ। ਹੁਣ ਇਹਦੀ ਸਿਹਤ ਜਿਹੜੀ ਹੈਗੀ ਠੀਕ ਹੈਗੀ ਪਹਿਲਾਂ ਨਾਲੋਂ, ਹੁਣ ਤਾਂ ਕਾਫੀ ਫਰਕ ਆ। ਬੁਖਾਰ ਵੀ ਨਹੀਂ ਹੋਇਆ ਹੁਣ ਤਾਂ ਤੈਨੂੰ ਹਨਾ?
ਹਜੇ ਚੈੱਕ ਕਰਨਾ।
ਹੂੰ ਚੈੱਕ ਕਰਨਾ ਕੱਲ੍ਹ ਨੂੰ, ਥਰਮੋਮੀਟਰ ਲੈ ਕੇ ਦਊ ਇਹਨੂੰ ਚੈੱਕ ਕਰਨ ਵਾਸਤੇ। ਤੇ ਦਵਾਈਆਂ ਬੂਟੀਆਂ ਇਹਦੇ ਚੱਲੀ ਜਾ ਰਹੇ ਨੇ, ਹਲੇ ਚੱਲਣਗੀਆਂ ਚਾਰ ਪੰਜ ਦਿਨ ਦਵਾਈਆਂ ਤਾਂ, ਤਾਂ ਜੋ ਇਹਨੂੰ ਦੁਬਾਰਾ ਨਾ ਹੋਵੇ ਹਨਾ ਇਨਫੈਕਸ਼ਨ ਵਗੈਰਾ। ਤੇ ਠੀਕ ਹੈ ਗਾਇਸ, ਅੱਜ ਦਾ ਜਿਹੜਾ ਬਲੌਗ ਆ ਹੁਣ ਇਹਨੂੰ ਆਪਾਂ ਇੱਥੇ ਹੀ ਖਤਮ ਕਰ ਦਿਆਂਗੇ। ਤੁਹਾਨੂੰ ਸਾਡਾ ਅੱਜ ਦਾ ਬਲੌਗ ਕਿਵੇਂ ਲੱਗਿਆ ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇ ਵਧੀਆ ਲੱਗਿਆ ਤਾਂ ਇਹਨੂੰ ਲਾਈਕ ਜਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜਿਹਨੇ ਸਬਸਕ੍ਰਾਈਬ ਨਹੀਂ ਕੀਤਾ ਹੋਇਆ। ਮਿਲਦੇ ਆ ਫਿਰ ਕੱਲ੍ਹ ਨੂੰ ਆਪਾਂ ਤੁਹਾਨੂੰ ਇੱਕ ਨਵੇਂ ਬਲੌਗ 'ਚ, ਉਦੋਂ ਤੱਕ ਵਾਸਤੇ bye bye.
Bye bye, good night, bye.
Bye.